ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 5 ਫਰਵਰੀ ਤੱਕ ਦੇ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 4-5 ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਕੀ ਕਹਿੰਦੇ ਨੇ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੀ ਹੁਣ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ, ਜੋ ਕਿ ਤੁਹਾਡੀ ਸਕਰੀਨ 'ਤੇ ਨੇ। ਅਤੇ ਅੱਜ ਦੇਰ ਰਾਤ ਤੋਂ ਜਿਹੜੀਆਂ ਨੇ ਇਹ ਬਰਸਾਤੀ ਕਾਰਵਾਈਆਂ ਪੰਜਾਬ ਦੇ ਵਿੱਚ ਦਰਜ ਹੋਈਆਂ ਨੇ। ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਕਿ ਬੱਦਲਵਾਈ ਦਾ ਜਿਹੜਾ ਸਿਸਟਮ ਹੈ ਉਹ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਾਲ ਐਕਟਿਵ ਹੈ ਅਤੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਮਾਲਵੇ ਦੇ ਪੂਰਬੀ ਜ਼ਿਲ੍ਹੇ ਜਿਨ੍ਹਾਂ 'ਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਬਰਨਾਲਾ, ਮਾਨਸਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਮੀਂਹ ਜਿਹੜੇ ਨੇ ਦਰਜ ਹੋਏ ਨੇ ਦੇਰ ਰਾਤ ਤੋਂ ਲੈ ਕੇ ਸਵੇਰ ਤੱਕ। ਆਉਣ ਵਾਲੇ ਜਿਹੜੇ 7-8 ਘੰਟੇ ਹੋਣਗੇ ਜੀ, ਯਾਨੀ ਕਿ ਆਪਾਂ ਦੇਰ ਸ਼ਾਮ ਤੱਕ ਦੇ ਮੌਸਮ ਦੀ ਗੱਲ ਕਰੀਏ ਤਾਂ ਮੀਂਹ ਦੀ ਸੰਭਾਵਨਾ ਜਿਹੜੀ ਆ ਬਣੀ ਹੋਈ ਹੈ ਅਤੇ ਦੇਰ ਸ਼ਾਮ ਤੱਕ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਨੇ ਵੇਖਣ ਨੂੰ ਮਿਲਣਗੇ। ਹਲਕੇ ਤੋਂ ਦਰਮਿਆਨੇ ਪੱਧਰ ਦੇ ਮੀਂਹ ਜਿਹੜੇ ਹੈਗੇ ਆ ਲਗਭਗ ਸਾਰੇ ਖੇਤਰਾਂ ਦੇ ਵਿੱਚ ਪੈ ਸਕਦੇ ਨੇ। ਪੱਛਮੀ ਜ਼ਿਲ੍ਹੇ ਜਿਹੜੇ ਹੈਗੇ ਆ ਜੀ, ਸਰਹੱਦੀ ਜ਼ਿਲ੍ਹੇ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਕਿਣਮਿਣ ਦੀ ਸੰਭਾਵਨਾ ਆਪਾਂ ਲਗਾ ਸਕਦੇ ਹਾਂ ਅਤੇ ਭਾਰੀ ਮੀਂਹ ਜਾਂ ਫਿਰ ਦਰਮਿਆਨੇ ਪੱਧਰ ਦੇ ਮੀਂਹ ਪਿਛਲੇ ਆਪਣੇ ਜਿਹੜੇ ਸਰਹੱਦੀ ਖੇਤਰ ਨੇ ਜੀ ਜਾਂ ਪੱਛਮੀ ਜ਼ਿਲ੍ਹੇ ਨੇ ਮਾਲਵੇ ਦੇ, ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਸੰਭਾਵਨਾ ਨਹੀਂ ਹੈ ਜੀ। ਦੂਜੇ ਪਾਸੇ ਜੇਕਰ ਗੱਲ ਕਰੀਏ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ, ਤੇ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ 31 ਤਰੀਕ ਨੂੰ ਅੱਜ ਯਾਨੀ ਕਿ ਭਾਰੀ ਮੀਂਹ ਦਰਜ ਹੋਣ ਦੀ ਪੂਰੀ ਸੰਭਾਵਨਾ ਜਤਾਈ ਗਈ ਹੈ। ਉਸ ਤੋਂ ਬਾਅਦ 1-2 ਤਰੀਕ ਨੂੰ ਫਿਲਹਾਲ ਬੱਦਲਵਾਈ ਬਣ ਸਕਦੀ ਹੈ ਅਤੇ ਉਸ ਤੋਂ ਬਾਅਦ 3, 4, 5 ਤਰੀਕ ਨੂੰ ਫਿਰ ਤੋਂ ਜਿਹੜਾ ਇੱਕ ਪੱਛਮੀ ਸਿਸਟਮ ਦਸਤਕ ਦੇਵੇਗਾ, ਜਿਹਦੇ ਸਦਕਾ ਫਿਰ ਤੋਂ ਮੀਂਹ ਜਿਹੜੇ ਨੇ ਦਰਜ ਹੋ ਸਕਦੇ ਨੇ। ਅਤੇ ਔਰੇਂਜ ਅਲਰਟ ਅੱਜ ਜਾਰੀ ਕੀਤੇ ਗਏ ਸੀ ਕਿ ਜੀ ਮੀਂਹ ਨੂੰ ਲੈ ਕੇ ਤੇਜ਼ ਰਫ਼ਤਾਰ ਹਵਾਵਾਂ ਪਲੱਸ ਗੜੇਮਾਰੀ ਦੀ ਸੰਭਾਵਨਾ ਅੱਜ ਜਾਰੀ ਕੀਤੀ ਗਈ ਸੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ 1, 2, 3, 4, 5 ਤਰੀਕ ਦੀ, ਤੇ ਯੈਲੋ ਅਲਰਟ ਜਿਹੜੇ ਜਾਰੀ ਰਹਿਣਗੇ। ਧੁੰਦ ਪੈ ਸਕਦੀ ਹੈ ਅਤੇ ਧੁੰਦ ਦੇ ਨਾਲ ਕਿਤੇ ਕਿਤੇ ਜਿਹੜੀ ਆ ਕਿਣਮਿਣ ਜਾਂ ਫਿਰ ਹਲਕੇ ਮੀਂਹ ਜਿਹੜੇ ਨੇ ਦਰਜ ਹੋ ਸਕਦੇ ਨੇ 3, 4 ਅਤੇ 5 ਤਰੀਕ ਨੂੰ, ਅਤੇ ਇੱਕ ਸਿਸਟਮ ਹੈ ਜਿਹੜਾ 3 ਤਰੀਕ ਨੂੰ ਫਿਰ ਤੋਂ ਦਸਤਕ ਦੇਣ ਲਈ ਤਿਆਰ ਹੈ ਜੀ। ਸੋ ਕੁੱਲ ਮਿਲਾ ਕੇ ਜੀ 5 ਤਰੀਕ ਤੱਕ ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲ ਸਕਦਾ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੇ ਮੀਂਹ ਜਿਹੜੇ ਨੇ ਦਰਜ ਹੋ ਸਕਦੇ ਨੇ। ਬਾਕੀ ਜੇਕਰ ਹੋਰ ਤਾਜ਼ਾ ਅਪਡੇਟਸ ਆਉਣਗੀਆਂ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਜਿਹੜੇ ਸਰੋਤੇ ਇਸ ਵੀਡੀਓ 'ਤੇ ਆਏ ਨੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਡੇਲੀ ਅਪਡੇਟਸ ਤੁਹਾਨੂੰ ਦਿੰਦੇ ਰਵਾਂਗੇ। ਅਤੇ ਜਿਹੜੇ ਇਲਾਕੇ ਤੋਂ ਤੁਸੀਂ ਬਿਲੋਂਗ ਕਰਦੇ ਹੋ ਜੀ ਜਿੱਥੋਂ, ਅਤੇ ਤੁਸੀਂ ਆਪਣੇ ਇਲਾਕੇ ਦੇ ਮੌਸਮ ਦਾ ਹਾਲ ਜ਼ਰੂਰ ਸਾਂਝਾ ਕਰਿਓ ਕਮੈਂਟ ਦੇ ਵਿੱਚ ਅਤੇ ਦੱਸਿਓ ਜੀ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਜਿਹੜੇ ਨੇ ਕਿੰਨੇ ਕੁ ਦਰਜ ਹੋਏ ਨੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।